ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਹੀ ਬਾਈ ਜਰਸੀਆਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਜੰਗ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ ਵਧੀਆ, ਪੂਰਾ ਵਧੀਆ ਚੱਲੀ ਜਾਂਦਾ।
ਦੋ ਗਾਵਾਂ ਨੇ ਅੱਜ ਫਿਰ?
ਹਾਂ ਹਾਂ, ਦੋ।
ਠੀਕ ਹੈ। ਮੁੱਲ ਫਿਰ ਜਾਇਜ਼ ਹੀ ਹੋਣਗੇ ਪਹਿਲਾਂ?
ਮੁੱਲ ਜਾਇਜ਼ ਹੀ ਹੋਣਗੇ, ਹਾਂ, ਇਹਨਾਂ ਦੇ ਹਿਸਾਬ ਨਾਲ, ਚੀਜ਼ਾਂ ਦੇ ਹਿਸਾਬ ਨਾਲ
ਠੀਕ ਠੀਕ ਆ। ਮਾਲ ਚੰਗਾ ਹੁੰਦਾ ਨਾ, ਮੁੱਲ ਜਾਇਜ਼ ਹੁੰਦੇ ਆ।
ਜਾਇਜ਼ ਹੁੰਦੇ ਆ।
ਠੀਕ ਹੈ। ਕਿੱਥੋਂ ਲੱਭ ਕੇ ਲਿਆਉਂਦੇ?
ਬਸ ਇੱਥੇ ਹੀ ਬਾਈ ਤੁਰੇ ਫਿਰਦੇ ਲੱਭ ਲਈਦੀਆਂ, ਪਰ ਮਿਲਦੀਆਂ ਹੁਣ ਮਸਾਂ ਆਈਆਂ।
ਗੇੜੇ ਬਾਹਲੇ ਖਾਣੇ ਪੈਂਦੇ।
ਹੁਣ ਅੱਗੇ ਵਾਲਾ ਕੰਮ ਨਹੀਂ ਵੀ ਡੇਲੀ ਵੀਡੀਓ ਪਾਈ ਚੱਲਾਂਗੇ।
ਸਹੀ ਗੱਲ ਆ ਹਨਾ।
ਜੇ ਮਿਲਦੀਆਂ ਤਾਂ ਉੱਚਾ ਮੁੱਲ ਹੀ ਆ ਬਸ, ਮੈਂ ਤਾਂ ਫਿਰ ਲਿਆਉਣਾ ਪੈਂਦੀਆਂ, ਕੀ ਕਰੀਏ, ਅਗਲੇ ਮੰਗਦੇ ਵੀ ਆ, ਕੰਮ ਵੀ ਕਰਨਾ ਹਨਾ।
ਸਹੀ ਗੱਲ ਆ।
ਬਾਕੀ ਫਿਰ ਆਪਣਾ ਉਹੋ ਜਿਹਾ ਵੀ ਨਹੀਂ ਹੋਣਾਗਾ।
ਨਾਮ ਤੇ ਐਡਰੈਸ ਬੋਲ।
ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਦੇ।
ਨੇੜੇ ਆ ਗਏ ਮੱਝੂ ਕੇ, ਤਲਵੰਡੀ, ਰਾਮਗੜ੍ਹ, ਇੱਧਰ ਆਪਣਾ ਆ ਗਿਆ ਨਿਹਾਲ ਸਿੰਘ ਵਾਲਾ ਤੇ ਭਦੌੜ ਸ਼ਹਿਰ ਇਹ ਨੇੜੇ।
ਮੋਬਾਈਲ ਨੰਬਰ ਬੋਲ।
8728809154।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ?
ਲੈ ਲੈ ਜੂ 5-4 ਮਹਾ ਖੱਚ ਤੂੰ।
5-4 ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
14 ਲੀਟਰ ਚੋਇਆ ਡਾਕਟਰ, ਉਹ ਕਹਿੰਦੇ ਸੀ।
14 ਲੀਟਰ ਦਾ।
ਹਾਂ, ਆਪਾਂ ਕੱਲੇ ਕੱਲੇ ਘਰੋਂ ਹੀ ਲਈ ਆ।
ਓਕੇ। ਫੇਸ ਬੜਾ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ, ਬੋਦੀ ਬਾਦੀ ਚੰਗੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਨਾ।
ਬੜਾ ਚੰਗਾ ਥਾਣਾ। ਹਾਂ, ਲੇਵਾ ਵੀ ਬਹੁਤ ਬਣਾਊ ਡਾਕਟਰ, ਜੇ 4 ਦਿਨ ਲੈ ਗਈ ਤਾਂ, ਇਹ ਤਾਂ ਤੁਰਿਆ ਨਹੀਂ ਜਾਣਾ।
ਸਹੀ ਗੱਲ ਆ। ਖੋਲਿਓ ਬਾਈ, ਤੋਰ ਕੇ ਦਿਖਾਇਓ। ਚੰਗੀ ਆ ਬੈੜ, ਬਰੀਟ ਵਾਲੀ ਆ ਬਈ, ਸਮੀ ਪਲੀ ਹੈਗੀ, ਝੋਲੀ ਝਾਲੀ ਚੰਗੀ ਆ, ਥਣ ਬਹੁਤ ਚੰਗਾ ਲੱਗਿਆ, ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ। ਬਾਕੀ ਤੋਰਾ ਤਰਾ ਚੈੱਕ ਕਰਵਾਉਣੇ, ਚੰਗੀ ਆ, ਸੁਨੱਖੀ। ਲੈ ਤੇ ਲਾਈਆਂ ਤੋਂ ਜੱਜਮੈਂਟ ਲਾ ਲਿਓ ਬਈ, ਲੇਵਾ ਬਹੁਤ ਸੋਹਣਾ ਤਿਆਰ ਕਰੂ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂਗੀ ਬਹੁਤ ਬਈ।
ਬਣਨਾ ਤਾਂ ਨਹੀਂ ਡਾਕਟਰ, ਬਹੁਤ ਲੇਵਾ ਬਣਾਉਣਾ।
ਸਹੀ ਗੱਲ ਆ ਬਈ,
ਬਾਕੀ ਰੰਗ ਦੇਖ ਤੂੰ, ਜਮਾਂ ਚਮਕਾਂ ਵਾਲਾ ਸੋਹਣੇ ਵਾਂਗੂ।
ਸਹੀ ਗੱਲ ਆ, ਬਹੁਤ ਘੱਟ ਮਿਲਦਾ ਰੰਗ।
ਹਾਂ, ਚੀਜ਼ ਆ, ਕਾਇ ਨਹੀਂ ਵੀ ਉਹੀ ਹੈਗੀ।
ਸਹੀ ਗੱਲ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਆ? ਮੁੱਲ ਕੀ ਆ ਜਾਂਗੇ ਜਾਇਜ਼ ਇਹਦਾ?
ਮੁੱਲ 50 ਦੀ ਦੇ ਦਾਂਗੇ ਆਪਾਂ, ਬਸ ਮਾੜਾ ਮੋਟਾ ਬਸ ਹੋਊਗਾ।
ਮਾਨਤਾਨ ਹੋ ਜੂ। ਠੀਕ ਆ, 50,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਇਹ ਸੂੰਦੀ ਡਾਕਟਰ ਪਿਓਰ,
ਕਿੰਨੇ ਦਿਨ ਲੈਂਦੀ ਆ?
ਦਿਨ ਇਹਦੇ 10 ਪਏ ਆ ਤਰੀਕ ਦੇ ਹਿਸਾਬ ਨਾਲ ਡਾਕਟਰ।
10 ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਦੁੱਧ ਆਪਣਾ 13-14 ਕੱਢਿਆ ਇਹਦਾ ਪਹਿਲੇ ਸੂਏ।
ਠੀਕ ਆ।
ਹਾਂ, ਇਹਦੀ ਬੂਥੀ ਬਾਥੀ ਵੀ ਦਿਖਾ ਡਾਕਟਰ, ਬੇਲ ਬੂਲ ਬਹੁਤ ਲੰਮੀ ਆ,
ਫੇਸ ਬੜਾ ਪਿਆਰਾ, ਟੋਆ ਬਹੁਤ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ, ਥਣ ਬਹੁਤ ਚੰਗਾ, ਠੰਡੀ ਦੇਖੋ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ।
ਠੰਡੀ ਸੀਲ ਆ, ਪੂਰੀ ਠੰਡੀ ਵਾਲਾ ਪੂਛ ਚੱਕੂਗੀ। ਢਿੱਲਾਂ ਬਹੁਤ ਪਈਆਂ, ਬਹੁਤ ਲੇਵਾ ਬਣਾਊਗੀ, ਲੇਵਾ ਬਹੁਤ ਵੱਡਾ ਬਣਾਊ।
ਸਹੀ ਗੱਲ। ਖੋਲਿਓ ਬਈ, ਤੋਰਿਓ।
ਕਲਰ ਬੜਾ ਚੰਗਾ, ਫੇਸ ਬੜਾ ਚੰਗਾ ਬਈ, ਚੰਗੀ ਆ ਜਰਸੀ ਬਰੀਡ ਆ, ਕੱਦ ਵੱਡ ਵਾਲੀ ਆ, ਰੰਗ ਰੂਪ ਬਹੁਤ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ। ਕੱਚੀ ਜ਼ਰੂਰ ਆ ਬਾਈ, ਦੱਸਦਾ ਵੀ ਹਫਤਾ 10 ਦਿਨ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਕਮਾਲ ਦਾ ਤਿਆਰ ਕਰ।
ਬਾਕੀ ਚੀਜ਼ਾਂ ਡਾਕਟਰ ਐ ਨਹੀਂ ਵੀ ਕੁਆੜ ਨਹੀਂ। ਰੰਗ ਰੂਪ ਬਰੀਡ।
ਸਹੀ ਗੱਲ ਆ ਬਈ, ਬਾਕੀ ਚੀਜ਼ ਆ। ਕੀ ਮੁੱਲ ਆ ਜਾਇਜ਼?
ਇਹ 48 ਦੀ ਦੇ ਦਾਂਗੇ ਡਾਕਟਰ।
ਮਾਣ ਤਾਣ ਹੋ ਜੂ?
ਮਾੜਾ ਮੋਟਾ ਕਰ ਦਿਆਂਗੇ।
ਠੀਕ ਆ ਬਾਈ, 48,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਫੇਸ ਚੰਗਾ, ਰੰਗ ਰੂਪ ਫੁੱਲ ਚੰਗਾ, ਮੁੱਲ ਜਾਇਜ਼ ਆ ਬਾਈ, ਮਾਣ ਤਾਣ ਵਿੱਚੋਂ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।